ਮੈਂ ਬਹੁਤ ਨੇੜਿਓਂ ਕਰਪਸ਼ਨ ਦੇਖੀ ਹੈ ਤੇ ਉਹ ਵਲਵਲੇ, ਉਹ ਗੁੱਸਾ ਅੰਦਰ ਹੈ ਵੀ ਆਪ ਤਾਂ ਭੁਗਤਿਆ, ਪਰ ਮੈਂ ਨਹੀਂ ਚਾਹੁੰਦਾ ਕੋਈ ਹੋਰ ਉਸ ਦੌਰ ਚੋਂ ਜਾਵੇ।
ਬਾਗੀ ਤੇਵਰਾਂ ਤੇ ਬੇਬਾਕੀ ਲਈ ਜਾਣੇ ਜਾਂਦੇ ਜੱਸੀ ਜਸਰਾਜ ਦੇ ਮਨ ਅੰਦਰ ਭ੍ਰਿਸ਼ਟਾਚਾਰ ਖਿਲਾਫ ਗੁੱਸਾ ਕਿਉਂ ਹੈ? ਜੱਸੀ ਜਸਰਾਜ ਕਿਉਂ ਬਣੇ ਰੀਅਲ ਲਾਈਫ 'ਚ ਬਿੱਕਰ ਬਾਈ ਸੈਂਟੀਮੈਂਟਲ? ABP ਸਾਂਝਾ ਨਾਲ ਖਾਸ ਗੱਲਬਾਤ ਦੌਰਾਨ ਭਾਵੁਕ ਹੋਏ ਜੱਸੀ ਨੇ ਫਰੋਲਿਆ ਆਪਣੇ ਦਿਲ ਦਾ ਦਰਦ।
ਸਿਸਟਮ ਦੇ ਖਿਲਾਫ ਜਿਹੜੀ ਇਹ ਲੜਾਈ ਤੁਸੀਂ ਤੁਹਾਡੀਆਂ ਫਿਲਮਾਂ 'ਚ ਨਜ਼ਰ ਆਈ ਆ, ਤੁਹਾਡੇ ਗਾਣਿਆਂ 'ਚ ਵੀ ਇਸੇ ਤਰ੍ਹਾਂ ਦਾ ਤੁਹਾਡੇ ਤੇਵਰ ਨਜ਼ਰ ਆਉਂਦੇ ਆ, ਇਹ ਸੋਚ ਜੱਸੀ ਦੇ ਵਿੱਚ ਕਿੱਥੋਂ ਆਈ ਹੈ? ਸਿਸਟਮ ਦੇ ਖਿਲਾਫ ਜੱਸੀ ਕਿਉਂ ਹੋਇਆ?
ਦੇਖੋ, ਗੱਲ ਇਹ ਹੈ, ਇੱਕ ਤਾਂ ਹੁੰਦਾ ਵੀ ਕਿਸੇ ਨੇ ਸੰਤਾਪ ਹੰਢਾਇਆ ਨਾ ਹੋਵੇ। ਮੈਂ, ਮੇਰੇ ਫਾਦਰ ਸਰਦਾਰ ਅਜਮੇਰ ਸਿੰਘ ਜੀ ਲੌਂਗੀਆ, ਤੁਸੀਂ ਮੱਧਿਆ ਮਾਰਗ ਦੇ ਉੱਤੇ ਸੈਕਟਰ 27 ਦੇ ਵਿੱਚ Punjab Water Supply and Sewerage Board ਦਾ ਦਫ਼ਤਰ ਹੈ, ਉੱਥੇ ਜਾ ਕੇ ਪਤਾ ਕਰ ਲਿਓ। ਮੈਂ I have lost my father due to corruption. ਮੈਂ ਆਪਣੇ ਪਿਤਾ ਗਵਾਏ ਹੈ। ਤੇ ਜਿਹੜੇ ਬੰਦੇ ਨੇ ਆਪਣਾ ਪਿਓ ਗਵਾਇਆ ਹੋਵੇ, ਜਿਹਦੇ ਪਿਓ ਦੇ ਸੁਪਨੇ ਹੋਣ ਕਿ ਉਹ ਮੇਰਾ ਵਿਆਹ ਦੇਖਣਾ ਚਾਹੁੰਦਾ ਸੀ, ਉਹ ਮੇਰੇ ਛੋਟੇ ਭਾਈਆਂ ਦਾ ਵਿਆਹ ਦੇਖਣਾ ਚਾਹੁੰਦਾ ਸੀ, ਪਰ due to greedy officers I have seen ਕਿ ਉਹਨਾਂ ਦੀ ਡੈਥ ਤੋਂ ਇੱਕ ਦਿਨ ਪਹਿਲਾਂ 21 ਦਸੰਬਰ 2004 ਨੂੰ ਉਹਨਾਂ ਦਾ ਰਾਤੀ ਮੈਨੂੰ ਫੋਨ ਆਇਆ, ਕਹਿੰਦੇ ਬੇਟੇ ਆ ਜਾ ਯਾਰ, ਕਹਿੰਦੇ ਮੈਂ ਉਦੋਂ ਦਿੱਲੀ ਸੀ, ਤੇ ਕਹਿੰਦੇ ਆ ਜਾ ਯਾਰ, ਕਹਿੰਦਾ ਅਫਸਰ ਯਾਰ ਪੇਮੈਂਟ ਨਹੀਂ ਰਿਲੀਜ਼ ਕਰਦੇ, ਕਹਿੰਦੇ ਮੈਂ ਯਾਰ ਲੇਬਰ ਦੇ ਦੇਣੇ ਆ, ਭੱਠੇ ਵਾਲਿਆਂ ਦੇ ਦੇਣੇ ਆ, ਕ੍ਰੈਸ਼ਰ ਵਾਲਿਆਂ ਦੇ ਦੇਣੇ ਆ, ਤੇ ਹੋਰ ਰੇਤੇ ਵਾਲੀਆਂ ਗੱਡੀਆਂ, ਹੋਰ ਬਹੁਤ ਕੁਛ ਹੈ, ਕਹਿੰਦੇ ਖਰਚੇ ਯਾਰ, ਕਹਿੰਦੇ ਮੈਂ ਹੁਣ ਮੇਰੇ ਤੋਂ ਸਹਿ ਨਹੀਂ ਹੁੰਦਾ। ਤੇ 22 ਤਰੀਕ ਨੂੰ ਦੁਪਹਿਰੇ ਫੋਨ ਆਉਂਦਾ ਮੇਰੇ ਕੋਲ ਦਿੱਲੀ ਕਿ ਯਾਰ ਆ ਜਾ ਵੀਰ ਵੀ ਪਾਪਾ ਦੀ ਸਿਹਤ ਖਰਾਬ ਹੈ। ਤੇ ਮੈਂ ਕਿਹਾ ਯਾਰ ਸਿਹਤ ਨਹੀਂ ਖਰਾਬ ਹੋ ਸਕਦੀ, ਰਾਤੀ ਤਾਂ ਮੇਰੀ ਗੱਲ ਹੋਈ ਹੈ। ਤੇ ਮੈਨੂੰ ਪਤਾ ਸੀਗਾ ਵੀ ਫਾਦਰ ਸਾਹਿਬ ਹੈ ਨਹੀਂ, ਕਿਉਂਕਿ ਉਹਨਾਂ ਨੂੰ ਉਹਨਾਂ ਦਿਨਾਂ ਦੇ ਵਿੱਚ ਲਾਸਟ 15 ਡੇਜ਼ ਦੇ ਵਿੱਚ ਜਿਹੜਾ ਇੱਕ ਹਾਰਿਆ ਹੋਇਆ ਪਿਤਾ ਉਹ ਦੇਖਿਆ ਸੀ ਮੈਂ। ਮੇਰੇ ਪਿਤਾ ਜੀ ਮੇਰੀ ਤਾਕਤ, ਉਹਨਾਂ ਨਾਲ ਮੈਂ, ਮੇਰੇ ਨਾਲ ਦੇ ਸਾਰੇ ਇੰਜੀਨੀਅਰਿੰਗ ਕਰਨ ਗਏ ਸੀ, ਕੋਈ ਕਿਤੇ ਹੋਰ ਪ੍ਰੋਫੈਸ਼ਨ ਦੇ ਵਿੱਚ ਸੀ। ਮੈਂ ਪਲੱਸ 2 ਤੋਂ ਬਾਅਦ ਉਹਨਾਂ ਨਾਲ ਠੇਕੇਦਾਰੀ ਕੀਤੀ ਹੈ ਪਟਿਆਲੇ 'ਚ। ਮੈਂ ਬਹੁਤ ਨੇੜਿਓਂ ਕਰਪਸ਼ਨ ਦੇਖੀ ਹੈ ਤੇ ਉਹ ਵਲਵਲੇ, ਉਹ ਗੁੱਸਾ ਅੰਦਰ ਹੈ ਵੀ ਆਪ ਤਾਂ ਭੁਗਤਿਆ, ਪਰ ਮੈਂ ਨਹੀਂ ਚਾਹੁੰਦਾ ਕੋਈ ਹੋਰ ਉਸ ਦੌਰ ਚੋਂ ਜਾਵੇ।
2004 ਤੋਂ ਬਾਅਦ ਅੱਜ ਤੱਕ ਮੈਨੂੰ ਲੱਗਦਾ ਮੈਂ ਹੁਣ ਵੀ ਉਹਨਾਂ ਨੂੰ ਆਪਣੇ ਨਾਲ ਦੇਖਦਾ। ਸੋ ਜਿੱਥੇ ਕਿਤੇ ਕੋਈ ਗਲਤ ਕਰਦਾ ਤਕਲੀਫ ਹੁੰਦੀ ਹੈ ਵੀ ਨਹੀਂ ਯਾਰ, ਵੀ ਅਸੀਂ ਵੀ ਆਪਣਾ ਕੈਰੀਅਰ ਹੁਣ ਦਾਅ ਤੇ ਲਾਇਆ, ਇਹਦੇ ਚੋਂ ਕੋਈ ਆਮ ਆਦਮੀ ਪਾਰਟੀ ਚੋਂ ਕਮਾਉਣ ਨੂੰ ਕੀ ਹੈ, ਸਿਰਫ ਦੇਣ ਨੂੰ ਹੈ, ਤੇ ਦਿੱਤਾ ਹੀ ਆ। ਆਹ 2 ਸਾਲ ਹੋ ਗਏ। 9 ਜਨਵਰੀ 2014 ਨੂੰ ਆਫੀਸ਼ੀਅਲੀ ਪਾਰਟੀ ਜੁਆਇਨ ਕੀਤੀ ਸੀ, ਹੁਣ 9 ਜਨਵਰੀ 2016 ਵੀ ਲੰਘ ਗਈ। ਤੇ ਜੇ ਉਹ 2 ਸਾਲਾਂ ਦੇ ਵਿੱਚ ਜੇ ਕਿਤੇ ਵੀ ਰੈਲੀਆਂ ਤੇ ਗਏ, ਕਿਤੇ ਗਏ, ਤਾਂ ਪੱਲਿਓਂ ਪੈਸੇ ਲਾ ਕੇ ਗਏ ਆ। ਲੋਕਾਂ ਨੂੰ ਜਗਾਇਆ ਤਾਂ ਕਦੀ ਬਾਦਲਾਂ ਨਾਲ ਦੁਸ਼ਮਣੀ, ਕਦੀ ਮਜੀਠੀਏ ਖਿਲਾਫ ਬੋਲੋ, ਠੀਕ ਹੈ, ਦਿਲੋਂ ਬੋਲੇ ਆ। ਕਦੀ ਚਾਹੇ ਮੋਗਾ ਕਾਂਡ ਦੇ ਵਿੱਚ ਉਹ ਕੁੜੀ ਨੂੰ ਸਿੱਟਿਆ ਗਿਆ ਸੀ, ਤੁਸੀਂ ਉੱਥੇ ਸੀ, 2 ਰਾਤਾਂ ਉਸ ਪਰਿਵਾਰ ਦੇ ਨਾਲ ਮੱਛਰਾਂ 'ਚ ਕੱਟੀਆਂ ਨੇ ਵੀ ਨਹੀਂ ਯਾਰ, ਉਹ ਕੁੜੀ ਆਪਣੀ ਲੱਗਦੀ ਸੀ ਵੀ ਨਹੀਂ ਆਪਣੀ ਕੁੜੀ ਮਾਰੀ ਹੈ ਕਿਸੇ ਨੇ। ਸੋ ਕੋਸ਼ਿਸ਼ ਇਹ ਹੈ ਵੀ ਯਾਰ ਇਹ ਸੁਪਨਾ, ਇਹਨੂੰ ਪਾਣੀ ਦੇ ਦਿਓ ਸਾਰੇ ਜਣੇ, ਇਹ ਜੋਤ ਹੈ ਜਿਹੜੀ ਜਗੀ ਹੈ, ਇਹਨੂੰ ਬਚਾ ਲਓ। ਇੱਕ ਹੋਰ ਗਦਰ ਦੀ ਲੋੜ ਓਏ ਲੋਕੋ, ਹੋਰ ਗਦਰ ਦੀ ਲੋੜ ਏ, ਹੋਰ ਗਦਰ ਦੀ ਲੋੜ ਓਏ ਲੋਕੋ, ਹੋਰ ਗਦਰ ਦੀ ਲੋੜ ਏ। ਪੰਜਾਬ ਮਰਨ ਦੇ ਕੰਢੇ ਆਇਆ, ਪੰਜਾਬ ਮਰਨ ਦੇ ਕੰਢੇ ਤੇ ਮਰਦਾਂ ਦੀ ਪੈ ਗਈ ਥੋੜ ਏ। ਹੋਰ ਗਦਰ ਦੀ ਲੋੜ ਓਏ ਲੋਕੋ, ਹੋਰ ਗਦਰ ਦੀ ਲੋੜ ਏ, ਹੋਰ ਗਦਰ ਦੀ ਲੋੜ ਵੇ ਬਾਬਾ, ਹੋਰ ਗਦਰ ਦੀ ਲੋੜ ਏ। ਟੈਂਕੀਆਂ ਉੱਤੇ ਚੜ੍ਹ ਚੜ੍ਹ ਅੱਗਾਂ ਲਾਵਣ ਧੀ ਪੁੱਤ ਮਾਵਾਂ ਦੇ, ਘੁੱਗੀਆਂ ਜੀਣ ਨੀ ਦਿੰਦੇ ਹਲਕੇ ਕੁੱਤੇ ਟੋਲੇ ਕਾਵਾਂ ਦੇ। ਹੋ ਨੌਜਵਾਨ ਜਾਣ ਬੁੱਝ ਕੇ ਰੋਲੇ ਨਸ਼ਿਆਂ ਵਾਲੀਆਂ ਰਾਵਾਂ ਤੇ, 47 ਬਾਅਦ ਨੇ ਲੀਡਰ ਬਣ ਗਏ ਕੰਡੇ ਸਾਡੀਆਂ ਰਾਵਾਂ ਦੇ। ਹੋ ਦੁੱਧ ਵਿੱਚ ਚਿੱਟਾ, ਲੀਡਰਾਂ ਵਾਲਾ ਕੁੜਤਾ ਚਿੱਟਾ, ਜਿਹੜਾ ਕਹਿੰਦੇ ਲੀਡਰ ਵੀ ਇਹ ਵੇਚਦੇ, ਉਹ ਲੋਕੋ ਹੈ ਪਾਊਡਰ ਚਿੱਟਾ। ਦੁੱਧ ਪੰਜਾਬ 'ਚ ਹੈ ਨੀ ਲੋਕੋ, ਹੋ
ਦੁੱਧ ਪੰਜਾਬ 'ਚ ਹੈ ਨੀ, ਚਿੱਟੇ ਦੀ ਨਾ ਪੰਜਾਬ 'ਚ ਥੋੜੇ। ਹੋਰ ਗਦਰ ਦੀ, ਇੱਕ ਹੋਰ ਗਦਰ ਦੀ ਲੋੜ ਏ ਲੋਕੋ, ਹੋਰ ਗਦਰ ਦੀ ਲੋੜ ਏ, ਹੋਰ ਗਦਰ ਦੀ ਲੋੜ ਏ ਲੋਕੋ, ਹੋਰ ਗਦਰ ਦੀ ਲੋੜ ਏ।
ਦੋਸਤੋ, ਆਪਣੇ ਆਪਣੇ ਅੰਦਰ ਦੇ ਕਰਤਾਰ ਸਿੰਘ ਸਰਾਭੇ, ਸ਼ਹੀਦ ਊਧਮ ਸਿੰਘ, ਸ਼ਹੀਦ ਭਗਤ ਸਿੰਘ, ਰਾਜਗੁਰੂ ਸੁਖਦੇਵ, ਝਾਂਸੀ ਦੀ ਰਾਣੀ, ਆਪਣੇ ਅੰਦਰ ਦੇ ਸ਼ਹੀਦਾਂ ਦੇ ਖੂਨ ਨੂੰ ਲਲਕਾਰੇ ਮਾਰਦੇ ਖੂਨ ਨੂੰ ਜਗਾ ਲਓ, ਪੰਜਾਬ ਨੂੰ ਬਹੁਤ ਲੋੜ ਹੈ।